ਬਾਈ ਜੀ, ਨਵਾਂ ਕਾਨੂੰਨ ਹੁਣ ਇੰਪਲੀਮੈਂਟ ਹੋ ਗਿਆ ਵੀ ਜਿਹੜਾ ਹੁਣ ਸਜ਼ਾ ਦਾ ਪ੍ਰਾਵਧਾਨ ਹੈ 10 ਸਾਲ ਤੱਕ ਵਾਲਾ, ਪਤਾ ਲੱਗਿਆ?
ਹਾਂਜੀ, ਲੱਗਿਆ ਪਤਾ ਜੀ।
ਤੇ ਹੁਣ ਮਨ 'ਚ ਕੀ ਭਾਵ ਆਉਂਦੇ?
ਮਨ ਤੇ ਏਕਣ ਗੱਡੀ ਕਿਹੜਾ ਚਲਾਊਗਾ ਜੀ? ਏਕਣ ਗਲਤੀ ਦੂਜੇ ਦੀ ਹੋਵੇ, ਕੋਈ ਥੱਲੇ ਲਿਆ ਕੇ ਗੱਡੀ ਵਾੜ ਦੇ, ਉਹਦੇ ਵਿੱਚ ਫਿਰ ਡਰਾਈਵਰ ਦੀ ਕੀ ਗਲਤੀ ਆ? ਇਹ ਤਾਂ ਜਿਹਦੀ ਗਲਤੀ ਆ ਉਹਦੀ ਕੱਢਣਾ।
ਬਹੁਤ ਗਲਤ ਗੱਲ ਆ ਜੀ ਜਿਹੜਾ ਇਹ ਕਾਨੂੰਨ ਰੱਖਿਆ ਗਿਆ ਵਾ। ਹੁਣ ਇਹਦੇ ਕਾਰਨ ਅਸੀਂ ਗੱਡੀਆਂ ਖੜਾ ਕੇ ਧਰਨੇ ਲਾਵਾਂਗੇ ਜੀ।
ਹੁਣ ਤੁਸੀਂ ਡਰਾਈਵਰ ਵੀਰ ਕਰੋਗੇ ਕੀ?
ਕਰਨਾ ਕੀ ਹੈ ਜੀ, ਜਾਮ ਲੱਗਣੇ ਆ ਇਹ ਸਾਰੇ, ਗੱਡੀਆਂ ਖੜਨਗੀਆਂ, ਕੋਈ ਲੱਭਣਾ ਨਹੀਂ ਡਰਾਈਵਰ ਗੱਡੀ ਚਲਾਉਣ ਵਾਲਾ।
ਇਹ ਗਲਤ ਹੈ ਜੀ, ਇਹਦਾ ਗਰੀਬ ਬੰਦੇ ਨੂੰ ਮਾਰਨਾ ਇਹ ਕੰਮ ਹੋਇਆ ਪਿਆ ਜੀ। ਸਾਨੂੰ ਗੱਡੀਆਂ ਚਲਾਉਣਾ ਫਿਰ ਇਹਦਾ ਮਤਲਬ ਹੁਣ ਸਾਨੂੰ ਦਿਹਾੜੀਆਂ ਕਰਨੀਆਂ ਪੈਣਗੀਆਂ ਜੀ।
ਇਹਦਾ ਹੱਲ ਇਹੀ ਹੈ ਜੀ, ਪਹਿਲਾਂ ਲੋਕਾਂ ਨੂੰ ਜਾਗਰੂਕ ਕਰਦੇ, ਉਸ ਤੋਂ ਬਾਅਦ ਆਪਦੇ ਕਾਨੂੰਨ ਦੀ ਪ੍ਰਕਿਰਿਆ ਸੀਗੀ ਥੋੜੀ ਬਹੁਤ ਕੱਸਦਾ, ਇੱਕਦਮ ਨਹੀਂ, 2 ਤੋਂ 10।
ਡਰਾਈਵਰਾਂ ਨੂੰ ਲੈ ਕੇ ਹੁਣ ਨਵਾਂ ਕਾਨੂੰਨ ਲਾਗੂ ਹੋ ਗਿਆ, ਇੰਪਲੀਮੈਂਟ ਹੋ ਗਿਆ। ਜੇ ਡਰਾਈਵਰਸ ਦੀ ਗੱਲ ਕਰੀਏ ਤਾਂ ਖਾਸ ਕਰਕੇ ਜਿਹੜੇ ਹੈਵੀ ਗੱਡੀਆਂ ਦੇ ਡਰਾਈਵਰ ਨੇ, ਉਹਨਾਂ ਦੇ ਵਿੱਚ ਇੱਕ ਅਜੀਬ ਜਿਹਾ ਹੀ ਡਰ ਦੇਖਣ ਨੂੰ ਮਿਲ ਰਿਹਾ। ਡਰ ਹੈ ਕਿਉਂ, ਕਿਸ ਗੱਲ ਦਾ, ਇਹ ਚੀਜ਼ ਸਮਝਣ ਦੀ ਲੋੜ ਹੈ। ਕਿਉਂਕਿ ਪਹਿਲਾਂ ਸੀ ਵੀ ਕਾਨੂੰਨ ਦੇ ਵਿੱਚ ਕਿ ਜੇਕਰ 304A ਦੀ ਜੇ ਮੈਂ ਗੱਲ ਕਰਾਂ, IPC, Indian penal code, ਉਹਦੇ ਵਿੱਚ ਸੀਗਾ ਵੀ ਜੇ death due to negligence not amounting to culpable homicide, ਇਹ ਚੀਜ਼ ਹੁੰਦੀ ਹੈ ਤਾਂ ਬੇਲੇਬਲ ਸੀ, 2 ਸਾਲ ਤੱਕ ਦੀ ਸਜ਼ਾ ਸੀ ਜੇਕਰ ਤੁਸੀਂ ਗਲਤ ਪਾਏ ਜਾਂਦੇ ਹੋ, ਜਾਂ ਕਈ ਕਲੌਜ਼, ਕਈ ਤਰ੍ਹਾਂ ਦੇ ਸਬ ਕਲੌਜ਼ ਹੁੰਦੇ ਆ। ਨਾਲ ਦੇ ਨਾਲ ਹਿੱਟ ਐਂਡ ਰਨ, ਉਹਦੇ ਵਾਸਤੇ ਵੀ ਅਲੱਗ ਪ੍ਰਾਵਧਾਨ ਸੀ। ਲੇਕਿਨ ਹੁਣ ਜਿਹੜੇ ਖਾਸ ਕਰ ਹੈਵੀ ਗੱਡੀਆਂ ਡਰਾਈਵਰ ਵੀਰ ਨੇ, ਉਹਨਾਂ ਦੇ ਮਨ 'ਚ ਡਰ ਪੈ ਗਿਆ ਕਿ ਕਿੱਥੇ 2 ਸਾਲ, ਕਿੱਥੇ ਤਕਰੀਬਨ 10 ਸਾਲ, 5 ਗੁਣਾ ਜ਼ਿਆਦਾ। ਤੇ ਗੱਲਬਾਤ ਕਰਦੇ ਆ ਜਿਹੜੇ ਵੱਡੀਆਂ ਗੱਡੀਆਂ, ਹੈਵੀ ਗੱਡੀਆਂ ਚਲਾਉਂਦੇ ਨੇ, ਇਹ ਸੌਖੀਆਂ ਨਹੀਂ ਹੁੰਦੀਆਂ ਚਲਾਉਣੀਆਂ। ਤੇ ਗੱਲਬਾਤ ਕਰਦੇ ਆ ਕਿ ਬਾਈ ਸਾਡੇ ਕੋਲ ਨੇ। ਬਾਈ ਜੀ, ਨਵਾਂ ਕਾਨੂੰਨ ਹੁਣ ਇੰਪਲੀਮੈਂਟ ਹੋ ਗਿਆ ਵੀ ਜਿਹੜਾ ਹੁਣ ਸਜ਼ਾ ਦਾ ਪ੍ਰਾਵਧਾਨ ਹੈ 10 ਸਾਲ ਤੱਕ ਵਾਲਾ, ਪਤਾ ਲੱਗਿਆ?
ਹਾਂਜੀ, ਲੱਗਿਆ ਪਤਾ ਜੀ।
ਤੇ ਹੁਣ ਮਨ 'ਚ ਕੀ ਭਾਵ ਆਉਂਦੇ ਪਏ ਆ?
ਮਨ ਤੇ ਏਕਣ ਗੱਡੀ ਕਿਹੜਾ ਚਲਾਊਗਾ ਜੀ? ਏਕਣ ਗਲਤੀ ਦੂਜੇ ਦੀ ਹੋਵੇ, ਕੋਈ ਥੱਲੇ ਲਿਆ ਕੇ ਗੱਡੀ ਵਾੜ ਦੇ, ਉਹਦੇ ਵਿੱਚ ਫਿਰ ਡਰਾਈਵਰ ਦੀ ਕੀ ਗਲਤੀ ਆ? ਇਹ ਤਾਂ ਜਿਹਦੀ ਗਲਤੀ ਆ ਉਹਦੀ ਕੱਢਣਾ।
ਨਾਲੇ ਕਹਿੰਦੇ ਵੀ ਹਿੱਟ ਐਂਡ ਰਨ ਹੈ ਜੀ, ਕਹਿੰਦੇ ਵੱਡੀ ਗੱਡੀ ਦੇ ਕਈ ਵਾਰ ਡਰਾਈਵਰ ਐਕਸੀਡੈਂਟ ਕਰਕੇ ਮੌਕੇ ਤੋਂ ਭੱਜ ਜਾਂਦੇ ਆ ਵੀ ਕਿਤੇ ਲੋਕ ਨਾ ਘੇਰ ਲੈਣ। ਹੁਣ ਡਰਾਈਵਰ ਕਰੇ ਤਾਂ ਕਰੇ ਕੀ? ਜੇ ਖੜਦਾ ਤਾਂ ਫਿਰ ਲੋਕ ਕੁੱਟਣ ਨੂੰ ਪੈ ਜਾਂਦੇ ਨੇ।
ਤੇ ਮਾਰ ਦੇਣਗੇ ਉਹਦੇ ਕੁੱਟ-ਕੁੱਟ ਕੇ ਉੱਥੇ ਜੀ, ਜੇ ਨਹੀਂ ਭੱਜੂਗਾ ਉੱਥੇ ਕੁੱਟ-ਕੁੱਟ ਕੇ ਮਾਰ ਦੇਣਗੇ।
ਉਹ ਤਾਂ ਫਿਰ ਜਿਹੜੀ ਸਜ਼ਾ ਉਹ ਤੋਂ ਮਾੜੀ ਗੱਲ ਹੋ ਗਈ ਫਿਰ।
ਉਹ ਤਾਂ ਬਾਹਲੀ ਜ਼ਿਆਦਾ ਮਾੜੀ ਹੈ ਜੀ।
ਸਜ਼ਾ 'ਚ ਬੰਦਾ ਜਿਉਂਦਾ ਤਾਂ ਹੁੰਦਾ, ਪਰਿਵਾਰ ਮਿਲ ਤਾਂ ਲੈਂਦਾ, ਜੇ ਮਾਰੀ ਤਾਂ ਫਿਰ ਰਹਿ ਕੀ ਗਿਆ?
ਬਿਲਕੁਲ ਸਹੀ ਗੱਲ ਹੈ ਜੀ ਇਹ ਤਾਂ ਤੁਹਾਡੀ। ਨਹੀਂ, ਇਹ ਤਾਂ ਬਹੁਤ ਗਲਤ ਵਾ ਜੀ, ਜਿਵੇਂ ਪਹਿਲਾਂ ਚੱਲਦਾ ਸੀ, ਜਿਹਦੀ ਗਲਤੀ ਆ ਉਹਦੀ ਕੱਢੋ ਨਾ।
ਹੁਣ ਤੁਸੀਂ ਡਰਾਈਵਰ ਵੀਰ ਕਰੋਗੇ ਕੀ?
ਕਰਨਾ ਕੀ ਹੈ ਜੀ, ਜਾਮ ਲੱਗਣੇ ਆ ਇਹ ਸਾਰੇ, ਗੱਡੀਆਂ ਖੜਨਗੀਆਂ, ਕੋਈ ਲੱਭਣਾ ਨਹੀਂ ਡਰਾਈਵਰ ਗੱਡੀ ਚਲਾਉਣ ਵਾਲਾ। ਜਿਹਨੂੰ ਸਜ਼ਾ ਇਹ ਨਹੀਂ ਹੋਗੀ ਮਾੜਾ ਜਾ ਕੇ, ਉਹਦੇ ਬੱਚੇ ਕਿੱਥੇ ਜਾਣਗੇ?
ਉਹਦੇ ਸਾਡੇ ਹੁਣ ਦੋ ਤਿੰਨ ਬੱਚੇ ਨੇ, ਸਾਨੂੰ ਰੱਬ ਨਾ ਕਰੇ ਕੱਲ੍ਹ ਨੂੰ ਗੱਲਬਾਤ ਹੋ ਜੇ, ਅਸੀਂ ਅੰਦਰ ਚਲੇ ਗਏ, ਉਹਨਾਂ ਨੂੰ ਰੋਟੀ ਕੌਣ ਦਊਗਾ?
10 ਸਾਲ ਬਹੁਤ ਵੱਡਾ ਸਮਾਂ ਹੈ।
10 ਸਾਲ ਕਿਹੜਾ? ਹਾਂ ਜੀ, ਬਿਲਕੁਲ ਸਹੀ ਗੱਲ ਹੈ। ਨਹੀਂ, ਇਹ ਤਾਂ ਬਹੁਤ ਗਲਤ ਗੱਲ ਹੈ ਜੀ।
ਸੋ ਡਰਾਈਵਰਾਂ ਦੇ ਨਾਲ ਨਾਲ ਜਿਹੜੀ ਜ਼ਿੰਮੇਵਾਰੀ ਕੰਡਕਟਰ ਵੀਰਾਂ ਦੀ ਵੀ ਹੁੰਦੀ ਹੈ, ਜਿਹੜੀ ਬੜੀ ਦੇਖ ਰੇਖ ਰੱਖਦੇ ਆ। ਬਾਈ ਜੀ, ਕਾਨੂੰਨ ਬਾਰੇ ਪਤਾ ਲੱਗ ਗਿਆ?
ਹਾਂਜੀ ਹਾਂਜੀ, ਕਾਨੂੰਨ ਬਾਰੇ ਪਤਾ ਲੱਗ ਗਿਆ ਜੀ।
ਸੋਝੀ ਕੀ ਕਹਿੰਦੀ ਹੈ, ਮਨ ਦੇ ਭਾਵ ਕੀ ਕਹਿੰਦੇ ਆ, ਕੀ ਬਣੂ?
ਇਹ ਬਹੁਤ ਗਲਤ ਗੱਲ ਆ ਜੀ ਜਿਹੜਾ ਇਹ ਕਾਨੂੰਨ ਰੱਖਿਆ ਗਿਆ ਵਾ। ਹੁਣ ਇਹਦੇ ਕਾਰਨ ਅਸੀਂ ਗੱਡੀਆਂ ਖੜ੍ਹਾ ਕੇ ਧਰਨੇ ਲਾਵਾਂਗੇ ਜੀ, ਧਰਨੇ ਲਾ ਕੇ ਇਹ ਕਾਨੂੰਨ ਪਾਸ ਨਾ ਕੀਤਾ ਜਾਵੇ ਜੀ।
ਸਰਕਾਰ ਕਹਿੰਦੀ ਹੈ ਜੀ ਜਿਹੜੇ ਗਲਤ ਨੇ, ਜਿਹੜੇ ਡਰਾਈਵਰ ਗਲਤ ਕਰਨਗੇ, ਮਾਰ ਕੇ ਭੱਜਣਗੇ ਜਾਂ ਰੈਸ਼ ਡਰਾਈਵਿੰਗ ਕਰਨਗੇ, ਅਸੀਂ ਤਾਂ ਉਹਨਾਂ ਦਾ ਸ਼ਿਕੰਜਾ ਕੱਸਿਆ, ਆਮ ਨੂੰ ਤਾਂ ਕੁਛ ਕਿਹਾ ਹੀ ਨਹੀਂ।
ਹੁਣ ਸ਼ਹਿਰ 'ਚ ਤੁਸੀਂ ਵੀ ਦੇਖਦੇ ਹੋ, ਕੁੜੀਆਂ ਜਾਂਦੀਆਂ ਨੇ, ਉਹਨਾਂ ਦੇ ਕੋਲੇ ਲਾਇਸੈਂਸ ਨਹੀਂ ਹੁੰਦੇ, ਉਹ ਗੱਡੀ ਉਵੇਂ ਮੋੜ ਦਿੰਦੀਆਂ ਨੇ। ਉੱਥੇ ਦੱਸੋ ਵੀ ਡਰਾਈਵਰ ਕੀ ਕਰੂਗਾ ਜੀ? ਠੀਕ ਹੈ ਜੀ,
ਅੱਧੇ ਕੋਲ ਲਾਇਸੈਂਸ ਨਹੀਂ ਹੁੰਦੇ ਜੀ, ਹੈ ਨਹੀਂ।
ਹਾਂ ਹੈ ਨਹੀਂ,
ਤੇ ਕਈ ਉਮਰ ਤੋਂ ਵੀ ਥੱਲੇ ਨੇ, ਜਿਨ੍ਹਾਂ ਦੇ 15 14 ਸਾਲ ਦੇ, ਉਹ ਵੀ ਲਈ ਫਿਰਦੇ ਨੇ ਤੇ ਉਹਨਾਂ ਦਾ ਲਾਇਸੈਂਸ ਨਹੀਂ ਹੁੰਦਾ। ਉੱਥੇ ਵੀ ਸਾਡੀ ਗਲਤੀ ਆ।
ਦੇਣਾ ਪਤਾ ਨਹੀਂ ਹੁੰਦਾ ਜੀ, ਲਿਆ ਕੇ ਮੂਹਰੇ ਲਾ ਦੇਣੀ ਆ, ਉੱਥੇ ਸਾਡੀ ਕੀ ਗਲਤੀ ਆ?
ਤੇ ਭੁਗਤਣਾ ਤੁਹਾਨੂੰ ਪੈਣਾ, ਤੁਹਾਡੇ ਪਰਿਵਾਰਾਂ ਨੂੰ ਪੈ ਜਾਣਾ।
ਭੁਗਤਣਾ ਸਾਨੂੰ ਪੈਣਾ। ਸਾਡੇ ਵੀ ਜਵਾਕ ਨੇ, ਜਵਾਕ ਨੇ ਸਾਡੇ ਵੀ, ਉਹ ਵੀ ਪਿਆਰੇ ਨੇ ਜਵਾਕ ਸਾਡੇ।
ਹਾਂ ਬਾਈ, ਡਰਾਈਵਰ ਹੋ ਬਾਈ, ਕਿਵੇਂ ਲੱਗਦਾ ਹੁਣ ਜਿਹੜੀ ਹੁਣ ਸੋਧਾਂ ਹੋਈਆਂ ਕਾਨੂੰਨ 'ਚ, 10-10 ਸਾਲ ਤੱਕ ਦੀ ਸਜ਼ਾ ਹੋਣੀ ਹੈ ਜੇ ਕਿਤੇ ਗੱਡੀ ਕਿਸੇ ਵੱਜ ਗਈ, ਜੇ ਕਿਸੇ ਦੀ ਮੌਤ ਹੋ ਗਈ?
ਹਾਂਜੀ ਸਰ।
ਜਾਣ ਕੇ ਤਾਂ ਕਹਿੰਦੇ ਕੋਈ ਡਰਾਈਵਰ ਵੀ ਕਿਸੇ ਨੂੰ ਮਾਰਦਾ ਨਹੀਂ।
ਹਾਂ,
ਸੁਣਿਆ ਕਹਿੰਦੇ ਡਰਾਈਵਰ ਤਾਂ ਕੁੱਤੇ ਨੂੰ ਮਾਰਨ ਨੂੰ ਦਿਲ ਨਹੀਂ ਕਰਦਾ ਕਿ ਗੱਡੀ ਦੇ ਕੁੱਤਾ ਵੀ ਆ ਕੇ ਮਰ ਜੇ, ਡਰਾਈਵਰ ਦੀ ਇਹੋ ਜਿਹੇ ਹੁੰਦੇ ਆ ਕਹਿੰਦੇ ਕੰਮ।
ਨਹੀਂ, ਕੁੱਤਾ ਮਰ ਜੀ। ਹਾਂਜੀ ਹਾਂਜੀ,
ਪਰ ਜੇ ਕੋਈ ਐਕਸੀਡੈਂਟ ਹੋ ਗਿਆ, ਕੋਈ ਥੱਲੇ ਆ ਕੇ ਮਰ ਗਿਆ, 10 ਸਾਲ ਤੱਕ ਦਾ ਇੱਕ ਸਿਸਟਮ ਬਣਦਾ ਪਿਆ। ਬਾਈ, ਸੋਚ ਕੇ ਕਿਵੇਂ ਲੱਗਦਾ?
ਗਲਤ ਹੈ ਸਰ ਜੀ, ਇਹ ਗਲਤ ਹੈ ਜੀ। ਇਹਦਾ ਗਰੀਬ ਬੰਦੇ ਨੂੰ ਮਾਰਨਾ ਇਹ ਕੰਮ ਹੋਇਆ ਪਿਆ ਜੀ।
ਹਾਂ
ਸਾਨੂੰ ਗੱਡੀਆਂ ਚਲਾਉਣਾ ਫਿਰ ਇਹਦਾ ਮਤਲਬ ਹੁਣ ਸਾਨੂੰ ਦਿਹਾੜੀਆਂ ਕਰਨੀਆਂ ਪੈਣਗੀਆਂ ਜੀ।
ਹਾਂ,
ਕੀ ਹੈ ਜੀ, ਇੱਕ ਗਰੀਬ ਡਰਾਈਵਰ ਬੰਦਾ 400 ਰੁਪਏ ਦਿਹਾੜੀ ਹੈ, 500 ਜੀ, ਕਿੱਥੋਂ ਭਰ ਦੂ ਜੀ ਇੰਨਾ ਜੁਰਮਾਨਾ? ਜਵਾਕ ਪਾਲੂਗਾ ਜੀ, ਉਹ ਕੀ ਕਰੂਗਾ?
ਜੁਰਮਾਨਾ ਛੱਡੋ, ਜੇ ਸਜ਼ਾ ਹੋ ਗਈ
ਸਜ਼ਾ ਹੋਈ ਫਿਰ ਜਵਾਕ ਮਾਰਨਾ ਹੀ ਕੰਮ ਆ ਜੀ।
ਜਵਾਕ ਮਤਲਬ ਕੰਮ ਹੀ
ਉਹ ਇਹਦਾ ਮਤਲਬ ਗਾਹਾਂ ਨੂੰ ਕਿੱਥੇ ਵੋਟਾਂ ਪਾਵਾਂਗੇ ਇਹੋ ਜਿਹੇ ਬੰਦੇ ਨੂੰ?
ਪੈਸੇ ਤਾਂ ਬੰਦਾ ਫਿਰ ਵੀ ਇਧਰ ਤੋਂ ਮੰਗ ਕੇ ਕਰ ਲੂ, ਪਰ ਜੇ ਸਜ਼ਾ ਹੋ ਗਈ ਫਿਰ ਕਿਸੇ ਹੋਰ ਨੇ ਨਹੀਂ ਕੱਟਣੀ, ਕੱਟਣੀ ਆਪ ਹੀ ਪੈਣੀ ਹੈ।
ਮੰਗ ਕੇ ਗੱਲ ਵੇਰ ਤਾਂ ਅੰਦਰ ਹੈ ਜੀ। ਨਹੀਂ ਸਰ, ਕਈ ਬੰਦੇ ਡਰਾਈਵਰ ਇਕੱਲੇ ਇਕੱਲੇ ਅਸੀਂ, ਮਗਰ ਸਾਡੇ ਕੋਈ ਨਾ ਮਾਂ ਬਾਪ ਹੈ ਨਾ ਕੋਈ ਹੋਰ ਹੈ।
ਹਾਂ, ਪਰ ਕਾਨੂੰਨ ਕਹਿੰਦਾ, ਸਿੰਘ ਸਾਹਿਬ ਕਹਿੰਦੇ ਵੀ ਜੇ ਤੁਸੀਂ ਐਕਸੀਡੈਂਟ ਕਰਕੇ ਮੌਕੇ ਤੋਂ ਭੱਜੋਗੇ ਤਾਂ ਸਜ਼ਾ ਸਖਤ ਹੈ, ਤੇ ਖੜੇ ਰਹੋਗੇ ਫਿਰ ਕੋਈ ਗੱਲ ਨਹੀਂ।
ਉਹ ਪਬਲਿਕ ਮਾਰਦੀ ਹੈ ਜੀ, ਉਹਦੀ ਗਰੰਟੀ ਲਵੇ ਫਿਰ।
ਸਿੰਘ ਸਾਹਿਬ, ਪਿੱਛੇ ਬੱਸਾਂ ਤਾਂ ਬੜੀਆਂ ਖੜੀਆਂ, ਕੀ ਗੱਲ, ਡਰ ਤਾਂ ਨਹੀਂ ਲੱਗਦਾ ਹੁਣ ਸਟੀਅਰਿੰਗ ਤੇ ਬਹਿਣ ਨੂੰ?
ਬਹੁਤ ਜ਼ਿਆਦਾ ਡਰ ਲੱਗਦਾ ਜੀ।
ਕਿਉਂ?
ਜਿਹੜੇ ਨਵੇਂ ਕਾਨੂੰਨ ਆ ਗਏ, ਬਹੁਤ ਲੋਕਾਂ ਲਈ ਮਾਰੂ ਆ ਇਹ, ਡਰਾਈਵਰ ਲਈ ਖਾਸ ਕਰਕੇ ਬਹੁਤ ਜ਼ਿਆਦਾ ਗਲਤ ਕਾਨੂੰਨ ਆ ਇਹ।
ਡਰਾਈਵਰ ਕਿਹੜਾ, ਆਮ ਗੱਡੀ ਵਾਲਾ ਕਿ ਹੈਵੀ ਗੱਡੀ ਵਾਲਾ?
ਹੈਵੀ ਵੀ ਸਾਰੇ ਡਰਾਈਵਰ ਤਾਂ ਡਰਾਈਵਰ ਹੀ ਆ।
ਡਰਾਈਵਰ ਤਾਂ ਡਰਾਈਵਰ ਹੀ ਹੈ, ਜਿਹੜਾ ਸਟੀਅਰਿੰਗ ਤੇ ਬਹਿ ਗਿਆ ਉਹ ਡਰਾਈਵਰ ਹੀ ਹੈ।
ਹਾਂਜੀ ਹਾਂਜੀ, ਜਿਹੜਾ ਸਟੀਅਰਿੰਗ 'ਤੇ ਬਹਿ ਗਿਆ ਉਹ ਡਰਾਈਵਰ। ਹਾਂਜੀ ਹਾਂਜੀ,
ਤੁਹਾਨੂੰ ਕੀ ਲੱਗਿਆ ਵੀ ਇਹ ਕਾਨੂੰਨ ਤੁਹਾਨੂੰ ਮਾਰੂ ਕਿਉਂ ਲੱਗਿਆ?
ਮਾਰੂ ਜੀ ਇਸ ਕਰਕੇ ਆ ਵੀ ਇਹ ਜਿਹੜੇ ਗਰੀਬ ਲੋਕ ਆ ਉਹਨਾਂ ਦਾ ਕਿੱਤਾ ਇਹ ਮੇਨ ਮੇਨ ਕਿੱਤਾ ਇਹ।
ਹਾਂ ਬਿਲਕੁਲ ਠੀਕ, ਜਿਹਨੇ ਕੋਲ ਕੋਈ ਦੁਕਾਨਾਂ, ਹੱਟੀਆਂ, ਫੈਕਟਰੀਆਂ ਨਹੀਂ ਹੈਗੀਆਂ, ਉਹ ਨੌਕਰੀ ਕਰੂ ਕਿਤੇ ਨਾ ਕਿਤੇ।
ਹਾਂਜੀ, ਜਿੰਨਾ ਹਾਂ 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 ਹਾਂਜੀ ਹਾਂਜੀ ਹਾਂ ਹਾਂਜੀ, ਨੌਕਰੀ ਕਰੂਗਾ। ਹਾਂਜੀ, ਅਤੇ ਜਿਹੜੇ ਰੂਲ ਆਫ ਰੈਗੂਲੇਸ਼ਨ ਆ, ਇਹ ਇੱਥੇ ਨਹੀਂ ਲਾਗੂ ਹੋਣੀ ਚਾਹੀਦੀ ਇਹ, ਕਿਉਂਕਿ ਆਪਣੇ ਜਿਹੜੇ ਦੇਸ਼ ਆ ਨਾ, ਇਹਦਾ ਜਿਹੜਾ ਅੰਦਰੂਨੀ ਸਿਪਾਹੀ ਆ ਇਹ ਡਰਾਈਵਰ ਆ।
ਹੂੰ ਹੂੰ ਹਾਂ,
ਫੌਜ ਦਾ ਜਿਹੜਾ ਸਿਪਾਹੀ ਆ ਉਹ ਦੇਸ਼ ਦਾ ਬਾਹਰਲੇ ਦੇਸ਼ ਦੇ ਕੰਮ ਕਰਦਾ ਬਾਰਡਰ ਦੇ ਉੱਤੇ, ਜਿਹੜਾ ਡਰਾਈਵਰ ਆ ਉਹ ਦੇਸ਼ ਦੇ ਅੰਦਰ ਕਮਾਈ ਕਰਦਾ।
ਸੱਚ ਹੈ, ਸੱਚ ਹੈ।
ਠੀਕ ਹੈ ਜੀ, ਇਹ ਸਰਕਾਰ ਦੀ ਰੀੜ੍ਹ ਦੀ ਹੱਡੀ ਆ।
ਹਾਂ,
ਤੇ ਇਹਨੇ ਤੇ ਇੰਨਾ ਕੋਈ ਮਾਰੂ ਕਾਨੂੰਨ ਨਹੀਂ ਲਾਗੂ ਹੋਣਾ ਚਾਹੀਦਾ ਸੀ। ਠੀਕ ਆ, ਥੋੜ੍ਹਾ ਬਹੁਤ ਮਾੜਾ ਮੋਟਾ ਇਹਨੂੰ ਸਮਝਾਉਣ ਦੇ ਪਹਿਲਾਂ ਉਹਨੂੰ ਟ੍ਰੇਨਿੰਗ ਦਿੰਦੇ, ਟ੍ਰੇਨਿੰਗ ਦਿੰਦੇ, ਫਿਰ ਕੰਟਰੋਲ ਕਰਦੇ।
ਹਾਂ, ਪਰ ਸਿੰਘ ਸਾਹਿਬ ਟ੍ਰੇਨਿੰਗ ਦੀ ਗੱਲ ਕਰਦੇ ਹੋ, ਸੜਕ ਤੇ ਉੱਥੇ ਹੀ ਕੁੱਤਾ, ਉੱਥੇ ਹੀ ਗਧਾ ਤੇ ਉੱਥੇ ਹੀ ਘੋੜਾ, ਉੱਥੇ ਹੀ ਸਾਈਕਲ ਤੇ ਉੱਥੇ ਹੀ ਸਾਰਾ ਕੁਝ, ਕੀ ਕੁਝ ਕਰ ਲੋਗੇ?
ਹਾਂਜੀ ਹਾਂਜੀ ਹਾਂਜੀ, ਕੋਈ ਹਾਂ ਉਹੀ ਗੱਲ ਆ ਗਈ ਨਾ, ਰੂਲ ਆਫ ਰੈਗੂਲੇਸ਼ਨ ਤਾਂ ਕੋਈ ਹੈ ਨਹੀਂ।
ਹਾਂ,
ਠੀਕ ਹੈ ਜੀ, ਰੋਂਗ ਸਾਈਡ ਲੋਕ ਤੁਰੇ ਫਿਰਦੇ ਆ, ਫੁੱਟਪਾਥ ਦਾ ਕੋਈ ਮਤਲਬ ਨਹੀਂ, ਲਾਈਟਾਂ ਦਾ ਕੋਈ ਮਤਲਬ ਨਹੀਂ, ਲਾਇਸੈਂਸ ਆ ਜਿਹੜਾ ਉਹ ਜਿੱਥੇ ਮਰਜ਼ੀ ਜਾ ਕੇ ਬਣਵਾ ਸਕਦੇ ਹੋ ਤੁਸੀਂ।
ਅੱਧੇ ਕੋਲ ਸੰਸਾ ਨਹੀਂ ਅੱਧੇ ਕੋਲ ਹੈ ਬਸ।
ਠੀਕ ਹੈ ਜੀ, ਹਾਂ, ਅਤੇ ਕਈਆਂ ਕੋਲ ਹੈ ਵੀ ਹੈ ਨਹੀਂ, ਜ਼ਰੂਰੀ ਹੈ ਜੋ ਕਿ ਪਹਿਲੀ ਗੱਲ ਤਾਂ ਡਾਕੂਮੈਂਟ ਚਾਹੀਦੇ ਸੀ, ਡਾਕੂਮੈਂਟ ਹੈ ਨਹੀਂ ਕੋਲੇ।
ਸੱਚ ਸੱਚ ਇਹ ਵੀ ਹੈ ਨਹੀਂ। ਹਾਂ ਹਾਂ
ਤੁਸੀਂ ਡਰਾਈਵਰ 'ਤੇ ਤਾਂ ਕਾਨੂੰਨ ਪੂਰਾ ਫੁੱਲ ਲਾਗੂ ਕਰਤਾ।
ਹਾਂ।
ਪਹਿਲਾਂ ਆਪਣੇ ਦੇਸ਼ ਦਾ ਸਿਸਟਮ ਸਾਂਭੋ, ਉਸ ਤੋਂ ਬਾਅਦ ਫਿਰ ਤੁਸੀਂ ਕਾਨੂੰਨ ਲਾਗੂ ਕਰੋ।
ਪਰ ਸਰਕਾਰ ਸਿੰਘ ਸਾਹਿਬ ਕਹਿੰਦੇ ਜੀ ਜਿਹੜਾ ਮੌਕੇ ਤੋਂ ਭੱਜੂ ਮਾਰ ਕੇ ਅਸੀਂ ਤਾਂ ਉਹਨੂੰ ਕੱਸਣਾ, ਕਹਿੰਦੇ ਜਿਹੜਾ ਖੜ ਜੂਗਾ ਉਹਨੂੰ ਕੁਛ ਨਹੀਂ ਕਹਿਣਾ।
ਉਹ ਖੜਾ ਹੀ ਮਰ ਗਿਆ, ਉਹ ਉੱਥੇ ਹੀ ਮਰ ਗਿਆ, ਉਹਨੂੰ ਤੁਸੀਂ ਕਰਨ ਜੋਗੇ ਰਹਿਣਾ ਹੀ ਨਹੀਂ ਕੁਛ, ਕਿਉਂਕਿ ਤੁਹਾਡੇ ਤੱਕ ਉਹਨਾਂ ਨੇ ਕਾਨੂੰਨ ਤੱਕ ਛੱਡਣਾ ਨਹੀਂ ਲੋਕਾਂ ਨੇ ਆਉਣ ਵਾਸਤੇ। ਜੇ ਤੁਹਾਡੇ ਕੋਲੇ ਆਊਗਾ, ਦਇਆ ਤੁਹਾਡੇ ਕੋਲ ਕਰੂਗਾ ਉਹ, ਤਾਂ ਹੀ ਤੁਸੀਂ ਉਹਦੇ 'ਤੇ ਕਾਨੂੰਨ ਲਾਗੂ ਕਰੋਗੇ।
ਹਾਂ, ਲੋਕਾਂ ਛੱਡਣਾ ਹੀ ਨਹੀਂ, ਫਿਰ ਕਹਿਣਾ ਅਰਬ ਛਾਤੀ ਭੀੜ ਹੈ।
ਉਹ ਲੋਕਾਂ ਛੱਡਣਾ ਹੀ ਛੱਡਦੇ ਕਾਨੂੰਨ ਦਾ। ਹਾਂਜੀ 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 ਹਾਂਜੀ, ਇਹ ਤਾਂ ਕਰਕੇ ਇਹਦਾ ਹੱਲ ਇਹੀ ਹੈ ਜੀ, ਪਹਿਲਾਂ ਲੋਕਾਂ ਨੂੰ ਜਾਗਰੂਕ ਕਰਦੇ, ਉਸ ਤੋਂ ਬਾਅਦ ਆਪਦੇ ਕਾਨੂੰਨ ਦੀ ਪ੍ਰਕਿਰਿਆ ਸੀਗੀ ਥੋੜ੍ਹੀ ਬਹੁਤ ਕੱਸਦੇ, ਇੱਕਦਮ ਨਹੀਂ, 2 ਤੋਂ 10,
ਔਰ ਇਹਦਾ ਕੀ ਹੱਲ ਕੀ ਹੈ ਸਿੰਘ ਸਾਹਿਬ, ਹੱਲ ਕੀ ਹੈ ਇਹਦਾ? ਹਾਂ, ਯਾਨੀ ਪੱਖਾ 1 2 3 ਐ ਚਲਾਉਂਦੇ, ਸਿੱਧਾ 5 ਤੇ ਨਾ ਮਾਰਦੇ।
ਹਾਂ, ਹਿਸਾਬ ਨਾਲ ਚੱਲਦੇ, ਉਦੋਂ ਬਾਅਦ ਕਸੂਰ ਦੇਖਦੇ।
ਹਾਂ ਹਾਂ
ਹੁਣ ਹਿਮਾਚਲ ਵੀ ਨਾਲ ਆਪਣੇ ਕਾਨੂੰਨ ਲੱਗਦਾ, ਹਿਮਾਚਲ ਦਾ ਕਾਨੂੰਨ ਆ, ਉੱਥੇ ਫੀਤਾ ਸੁੱਟਿਆ ਜਾਂਦਾ ਰੋਡ ਦੇ ਉੱਤੇ, ਅੱਧਾ ਤੁਹਾਡਾ ਅੱਧਾ ਅਗਲੇ ਦਾ।
ਹਾਂ ਹਾਂ,
ਠੀਕ ਹੈ ਜੀ, ਅਤੇ ਜੇ ਹੁਣ ਤੁਹਾਡੇ ਵਾਲੇ ਪਾਸੇ ਕੋਈ ਆ ਗਿਆ ਤਾਂ ਠੀਕ ਆ, ਤੁਸੀਂ ਗੁਨੇਗਾਰ ਹੋ, ਪਰ ਜੇ ਹੁਣ ਤੁਹਾਡੇ ਸਾਹਮਣੇ ਹੀ ਕੋਈ ਆ ਗਿਆ ਤਾਂ ਉਹਦੇ 'ਤੇ ਸੁਈਸਾਈਡ ਦਾ ਪਰਚਾ ਹੋਣਾ ਚਾਹੀਦਾ।
ਸੱਚ। ਹਾਂ, ਹੂੰ,
ਇੱਕ ਤਾਂ ਘਰੋਂ ਲੜ ਕੇ ਆ ਗਿਆ, ਉਹਨੇ ਬੰਦੇ ਨੇ ਸਿੱਧਾ ਆ ਕੇ ਟਾਇਰ ਦੇ ਥੱਲੇ ਆ ਕੇ ਦੇ ਤਾ।
ਹਾਂ
ਹੁਣ ਉਹ ਪਹਿਲਾਂ ਉਹਨੂੰ ਸਕੂਟਰ ਸਿਖਾਉਣ ਜਾਈਏ ਅਸੀਂ ਅਗਲੇ ਦੇ ਘਰੇ, ਫਿਰ ਅਸੀਂ ਆਪਦੀ ਗੱਡੀ ਸਿਖਾਈਏ, ਹੈ ਨਾ ਜੀ।
ਹਾਂ, ਫੇਰ ਗੱਡੀ
ਅਤੇ ਤਾਂ ਕਰਕੇ ਇਹ ਜਿਹੜਾ ਕਾਨੂੰਨ ਆ ਬਹੁਤ ਜ਼ਿਆਦਾ ਗਲਤ ਆ, ਲੋਕਾਂ ਨੂੰ ਸਮਝਣਾ ਚਾਹੀਦਾ। ਬਾਕੀ ਸਰਕਾਰ ਨੂੰ, ਸਰਕਾਰ ਕਿਹੜਾ ਉੱਪਰੋਂ ਬਣ ਕੇ ਆ ਗਈ, ਹਰ 5 ਸਾਲ ਬਾਅਦ ਬਦਲੀ ਹੋ ਜਾਣੀ ਆ।
ਲੋਕਾਂ ਦੀ ਹੋਈ ਹੈ
ਇਹ ਕਾਨੂੰਨ ਜਿਹੜਾ ਬਣਾਤਾ, ਇਹ ਤੁਸੀਂ 70 ਸਾਲ ਪੁਰਾਣਾ ਸੰਵਿਧਾਨ ਤੋੜ ਕੇ ਅੱਜ ਕਾਨੂੰਨ ਬਣਾਤਾ।
ਸਿੰਘ ਸਾਹਿਬ, ਲੋਕ ਹੀ ਚੁਣਦੇ ਆ। ਹਾਂ, ਹੁਣ ਇਹ ਵੀ ਸੁਣ ਲਓ, ਉਹ ਕਹਿੰਦੇ ਜੀ 70 ਸਾਲ ਆਪਣਾ ਤਾਂ ਤੋੜਿਆ, ਉਦੋਂ ਅੰਗਰੇਜ਼ਾਂ ਕੋਲ ਟਾਵੀਂ ਟਾਵੀਂ ਗੱਡੀ ਹੁੰਦੀ ਸੀ, ਕਿਤੇ ਕੋਈ ਆਮ ਬੰਦਾ ਅੰਗਰੇਜ਼ ਦੀ ਗੱਡੀ ਥੱਲੇ ਨਾ ਆ ਜਾਏ ਅਫਸਰਾਂ ਥੱਲੇ, ਤੇ ਉਹਦੇ ਖੜੇ ਪੈਰ ਜ਼ਮਾਨਤ ਹੋ ਜੇ, ਦੋ ਲੈ ਕੇ ਨਾਲ ਜ਼ਮਾਨਤੀ ਏ, ਤੇ ਸ਼ਾਮ ਦੀ ਚਾਹ ਘਰੇ ਪੀਵੇ ਜਾ ਕੇ।
ਠੀਕ ਹੈ ਜੀ,
ਇਹ ਕਾਨੂੰਨ ਤਾਂ ਸੀ ਤਾਂ ਉਹ ਸੋਧਿਆ, ਸਰਕਾਰ ਇਹ ਕਹਿੰਦੀ ਪਈ ਆ।
ਜੇ 70 ਸਾਲ ਪਹਿਲਾਂ ਅੰਗਰੇਜ਼ਾਂ ਦਾ ਕਾਨੂੰਨ ਲਾਗੂ ਸੀ ਅਤੇ ਅੱਜ ਵੀ ਲੋਕ ਅੰਗਰੇਜ਼ਾਂ ਕੋਲ ਹੀ ਜਾਂਦੇ ਆ ਭੱਜ ਭੱਜ ਕੇ।
ਹਾਂ
ਤੁਸੀਂ ਕਾਨੂੰਨ ਕੀ ਦੇਸ਼ ਹੀ ਦੇ ਦਿਓ ਅੰਗਰੇਜ਼ਾਂ ਨੂੰ, ਅਸੀਂ ਆਪੇ ਉਹਨਾਂ ਕੋਲ ਕੰਮ ਕਰ ਲਾਂਗੇ, ਕੋਈ ਨਹੀਂ ਉਹ ਸਾਡਾ ਕਾਨੂੰਨ ਬਣਾ ਦੇਣ ਜਿਹੜਾ ਬਣਾਉਣਾ।
ਹਾਂ
ਜੇ ਤੁਹਾਡੇ ਤੋਂ ਸਿਸਟਮ ਤਾਂ ਚੱਲ ਨਹੀਂ ਰਿਹਾ।
ਹਾਂ,
ਠੀਕ ਹੈ ਜੀ, ਅਤੇ ਇੱਕ ਬੰਦੇ ਕੋਲ ਹੁਣ ਆਹ ਫੜਿਆ ਗਿਆ ਉਹ MLA MP, ਅਤੇ ਉਹਦੇ ਕੋਲ ਕਿੰਨੇ ਦਿਨੀ ਮਸ਼ੀਨਾਂ ਉਹਦੀਆਂ ਨੋਟ ਗਿਣੀ ਗਈਆਂ।
ਹੂੰ, ਆ ਅਰਬਾਂ ਜੀ, ਅਰਬਾਂ ਚ। ਹਾਂ ਹਾਂ ਹਾਂ
ਆਹ ਠੀਕ ਹੈ ਜੀ, ਗਿਣਤੀ ਨਹੀਂ ਹੈਗੀ। ਤੁਹਾਡੇ MLA ਦਾ, MPਆਂ ਦਾ ਆਹ ਹਾਲ ਆ, ਅਤੇ ਤੁਸੀਂ ਡਰਾਈਵਰ ਕੋਲ ਕੀ ਆ, ਦੋ ਟਾਈਮ ਦੇ ਇੱਕ ਟਾਈਮ ਰੋਟੀ ਖਾ ਕੇ ਪੈਂਦਾ ਉਹ ਇੱਕ ਟਾਈਮ, ਅਤੇ ਤੁਸੀਂ ਉਹਦੇ 'ਤੇ ਆ ਗਿਆ ਇਹੋ ਜਿਹਾ।
ਹਾਂ ਹਾਂ, ਮੈਂ ਸਮਝ ਗਿਆ। 15 ਹੀ
ਤੁਸੀਂ ਇਹ ਜਿਹੜਾ 10 ਸਾਲਾ ਕਾਨੂੰਨ ਸੀ ਉਹ 'ਤੇ ਕਰਦੇ ਲਾਗੂ, ਵੀ ਜਿਹਦੇ ਕੋਲੇ ਆਪਦੀ ਕੋਈ ਕੰਪੈਸਿਟੀ ਤੋਂ ਵੱਧ ਪੈਸਾ ਉਹਦੇ 'ਤੇ ਲਾਗੂ ਕਰੋ, ਇਹ ਪਤਾ ਲੱਗ ਜੂ ਇਹ ਹੈ।
ਹਾਂ, ਸੱਚੀ ਕੀ ਬਾਤ ਹੈ, ਕੀ ਬਾਤ ਹੈ।
ਸੋ ਦਰਸ਼ਕੋ, ਗੱਲ ਫਿਰ ਉਹੀ ਹੈ, ਬਹੁਤ ਪਿਆਰੀ ਗੱਲ ਸਾਨੂੰ ਕੀਤੀ ਹੈ। ਕਹਿੰਦੇ ਵੀ ਜਿਹੜਾ ਤਾਂ ਵਿਚਾਰਾ ਕੋਈ 10, 12, 15 ਹਜ਼ਾਰ ਦੀ ਨੌਕਰੀ ਕਰਦਾ ਹੈ, ਆਪ ਦਾ ਪੇਟ ਪਾਲਦਾ ਹੈ, ਕਹਿੰਦੇ ਦੋ ਟਾਈਮ ਦੀ ਰੋਟੀ ਤਾਂ ਹੱਕ ਦੀ ਬਣਦੀ ਹੈ, ਇੱਕ ਟਾਈਮ ਖਾਂਦਾ, ਇੱਕ ਟਾਈਮ ਗੱਠ ਦੇ ਲੈਂਦਾ ਢਿੱਡ ਨੂੰ। ਕਿਉਂ ਵੀ ਜਨਾਨੀ ਬੱਚੇ ਪਲ ਜਾਣਗੇ। ਨੌਕਰੀਆਂ ਕਰਦਾ, ਵੱਡੀ ਵੱਡੀ ਗੱਡੀਆਂ ਚਲਾਉਂਦਾ, ਸਫ਼ਰ ਕੱਟਦਾ ਹੈ, ਪਰਿਵਾਰ ਤੋਂ ਦੂਰ ਰਹਿੰਦਾ ਹੈ, ਤੇ ਫਿਰ ਵੀ ਜੇ ਉਸ ਬੰਦੇ ਨੂੰ ਜਿਹੜਾ ਪੂਰੇ ਦੇਸ਼ ਦੀ ਇਕਨੋਮੀ ਚਲਾਉਂਦਾ ਹੈ, ਤੁਹਾਡਾ ਸਮਾਨ ਪਿੰਡਾਂ ਤੋਂ ਸ਼ਹਿਰ, ਸ਼ਹਿਰਾਂ ਤੋਂ ਪਹਾੜ, ਪਤਾ ਨਹੀਂ ਕਿੱਥੇ ਕਿੱਥੇ ਆਪਣਾ ਟਰੈਵਲ ਹੈ, ਕਮਿਊਟ ਕਰਦਾ ਹੈ, ਜੇਕਰ ਉਸ ਡਰਾਈਵਰ ਨੂੰ ਤੁਸੀਂ ਟੈਨਸ਼ਨ ਪਾਣੀ ਹੈ, ਬਿਪਤਾ ਪਾਣੀ ਹੈ, ਗਲਤੀ ਕਿਸੇ ਦੀ, ਕਲਪਿਆ ਕੋਈ, ਕਸੂਰ ਕਿਸੇ ਦਾ, ਜੇ ਟ੍ਰੇਨਡ ਕੋਈ ਆਮ ਡਰਾਈਵਰ ਨਹੀਂ ਹੈਗਾ, ਕੋਈ ਬੱਚਾ, ਕੋਈ ਮੁੰਡਾ ਕੁੜੀ, ਕਈਆਂ ਕੋਲ ਲਾਇਸੈਂਸ ਨਹੀਂ ਹੁੰਦੇ, ਨਵੀਂ ਉਮਰ ਦੇ ਡਰਾਈਵਰ ਹੁੰਦੇ ਨੇ, ਉਹ ਜੇ ਵੱਡੀ ਗੱਡੀ ਵਾਲੇ ਦੇ ਮੂਹਰੇ ਆ ਜਾਣ ਤਾਂ ਫਿਰ ਵੱਡੀ ਗੱਡੀ ਵਾਲੇ ਦਾ ਕਸੂਰ ਕੀ ਹੋ ਗਿਆ? ਉਹ ਹੁਣ ਕੀ ਕਰੇ? ਹੁਣ ਘਰ ਘਰ ਜਾ ਕੇ ਤਾਂ ਸਮਝਾਉਣ ਤੋਂ ਰਿਹਾ ਸਾਰਿਆਂ ਨੂੰ ਕਿ ਆਪਣੇ ਬੱਚੇ ਟ੍ਰੇਨ ਕਰਕੇ ਸੜਕਾਂ ਤੇ ਭੇਜੋ, ਪਰ ਜੇਕਰ ਕੋਈ ਐਦਾਂ ਅੱਗੇ ਆਂਦਾ ਹੈ ਤਾਂ ਜਿਹੜਾ ਅੱਗੇ 2 ਸਾਲ ਤੱਕ ਦਾ ਪ੍ਰਾਵਧਾਨ ਸੀਗਾ, ਉਹ 10 ਸਾਲ ਤੱਕ ਦਾ ਕਿਉਂ ਕੀਤਾ ਗਿਆ ਹੈ? ਜੇਕਰ ਅਸੀਂ ਖੜਦੇ ਹਾਂ ਤਾਂ ਲੋਕ ਮਾਰਦੇ ਆ, ਜੇਕਰ ਨਹੀਂ ਖੜਦੇ, ਹਿੱਟ ਐਂਡ ਰਨ, ਯਾਨੀ ਉੱਥੋਂ ਭੱਜ ਲੈਂਦੇ ਆ, ਤਾਂ ਫਿਰ ਸਰਕਾਰ ਦਾ ਕਾਨੂੰਨ ਮਾਰਦਾ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.